ਉਹਨੇ ਮੈਨੂੰ ਬਹੁਤ ਲੜਦੇ, ਮੇਰੇ ਨਾਲ ਬਹੁਤ ਕੁੱਟਦੇ ਮਾਰਦੇ ਸੀ ਮੈਨੂੰ। ਤੇ ਕੱਲ੍ਹ 4:30 ਦੀ ਗੱਲ ਹੈ, ਮੈਂ ਪਈ ਸੀ ਆਪਣੇ ਕਮਰੇ 'ਚ ਤੇ ਮੇਰੇ husband ਆ ਗਏ, ਇੱਥੇ ਮੇਰਾ ਗਲਾ ਫੜ ਲਿਆ।
ਸਿਸਕੀਆਂ ਲੈ ਕੇ ਆਪਣੇ ਤੇ ਹੋਏ ਤਸ਼ੱਦਦ ਨੂੰ ਬਿਆਨ ਕਰ ਰਹੀ ਇਹ ਔਰਤ ਦਾਜ ਰੂਪੀ ਦੈਂਤ ਦੀ ਬਲੀ ਚੜ੍ਹਨ ਤੋਂ ਬਾਲ-ਬਾਲ ਬਚੀ Faridkot ਦੀ ਅਧਿਆਪਕਾ ਹਰਜੀਤ ਕੌਰ। 1.5 ਸਾਲ ਪਹਿਲਾਂ Faridkot ਦੇ ਹੀ ਰਹਿਣ ਵਾਲੇ ਹਰਵਿੰਦਰ ਸਿੰਘ ਦੇ ਨਾਲ ਵਿਆਹੀ ਹਰਜੀਤ ਦੀ ਵਿਆਹੁਤਾ ਜ਼ਿੰਦਗੀ ਅੱਜ ਉਸ ਲਈ ਬੋਝ ਸਾਬਤ ਹੋ ਰਹੀ ਹੈ, ਕਿਉਂਕਿ ਹਰਜੀਤ ਦੇ ਹਮਸਫਰ ਤੇ ਸਹੁਰਾ ਪਰਿਵਾਰ ਨੇ ਉਸ ਨੂੰ ਅਜਿਹੇ ਜ਼ਖਮ ਦਿੱਤੇ ਨੇ ਜਿਸ ਦੀ ਭਰਪਾਈ ਹਰਜੀਤ ਦੇ ਹੰਝੂ ਕਦੇ ਨਹੀਂ ਕਰ ਸਕਦੇ। ਬੜੀ ਸ਼ਰਮ ਵਾਲੀ ਗੱਲ ਹੈ ਕਿ ਗੱਡੀ ਦੀ ਭੁੱਖ ਅੱਗੇ ਸਹੁਰਾ ਪਰਿਵਾਰ ਨੂੰ ਆਪਣੀ ਨੂੰਹ ਦੀ ਜ਼ਿੰਦਗੀ ਛੋਟੀ ਨਜ਼ਰ ਆਈ। ਹਰਜੀਤ ਦੇ ਮੂੰਹੋਂ ਸੁਣੋ ਸਹੁਰਿਆਂ ਦੇ ਜ਼ੁਲਮ ਦੀ ਕਹਾਣੀ।
ਮੰਗ ਕਰਦੇ ਸੀ ਹੁਣ ਗੱਡੀ ਲੈਣੀ ਅਸੀਂ। ਪਹਿਲਾਂ ਕਹਿੰਦੇ ਪਹਿਲਾਂ ਕਹਿੰਦੇ ਸੀ ਕਿ ਨਵੀਂ ਅਸੀਂ ਅਟਿਓਸ ਦਿੱਤੀ ਸੀ, ਕਹਿੰਦੇ ਅਸੀਂ ਇਹ ਨਹੀਂ ਲੈਣੀ, ਹੁਣ ਬਲੈਰੋ ਲੈਣੀ ਹੈ।
ਕਿਹੜੀ ਗੱਡੀ ਮੰਗ?
ਤੇ ਫਿਰ ਕਹਿੰਦੇ ਅਸੀਂ ਕਿਹਾ ਚੱਲ ਨਹੀਂ, ਕਹਿੰਦੇ 7 ਲੱਖ ਦੇ ਦਿਓ। ਅਸੀਂ 7 ਲੱਖ ਦੇਣ ਗਏ, ਚੈੱਕ ਨਹੀਂ ਫੜਿਆ। ਕਹਿੰਦੇ ਨਹੀਂ, ਅਸੀਂ ਤਾਂ 10 ਲੱਖ ਲੈਣਾ, ਨਾਲ ਬਲੈਰੋ ਦੇ ਦਿਓ, ਬਲੈਰੋ ਦੇ ਦਿਓ ਜਾਂ ਨਾਲ 1.5 ਲੱਖ ਰੁਪਇਆ ਦੇ ਦਿਓ। ਅਸੀਂ ਕਿਹਾ ਅਸੀਂ ਬਲੈਰੋ ਤਾਂ ਦੇ ਸਕਦੇ, ਨਾਲ 1.5 ਲੱਖ ਨਹੀਂ ਦੇ ਸਕਦੇ। ਕਹਿੰਦੇ ਚਲ ਠੀਕ ਹੈ, ਹੁਣ ਤਾਂ ਅਸੀਂ ਉੱਧਰੋਂ ਹੀ ਉੱਪਰੋਂ ਚੜ੍ਹ ਗਏ, ਅਸੀਂ ਹੁਣ ਉਹ ਲੈਣੀ ਹੈ, ਸਕੋਰਪੀਓ ਲੈਣੀ ਹੈ 17-18 ਲੱਖ ਵਾਲੀ।
ਉਧਰ SHO Iqbal Singh ਦਾ ਕਹਿਣਾ ਹੈ ਕਿ ਪੀੜਤਾ ਦੇ ਬਿਆਨ ਤੇ ਪਤੀ, ਸੱਸ ਸਹੁਰਾ ਤੇ ਨਨਾਣ ਖਿਲਾਫ ਮਾਮਲਾ ਦਰਜ ਕਰ ਲਿਆ ਹੈ ਤੇ ਪਤੀ ਦੀ ਗ੍ਰਿਫਤਾਰੀ ਕੀਤੀ ਜਾ ਚੁੱਕੀ ਹੈ।
ਜਿਸ ਸੰਬੰਧੀ ਅਸੀਂ ਅੱਜ ਸਵੇਰੇ ਬਿਆਨ ਉਹਦਾ ਦਰਜ ਕਰਕੇ ਤੇ ਮਾਮਲਾ 307, 498, 406 IPC ਤਹਿਤ ਦਰਜ ਕੀਤਾ ਤੇ ਉਹਦੀ ਅੱਗੇ ਹੁਣ ਤਫਤੀਸ਼ ਕਰ ਰਹੇ ਹਾਂ। ਲੜਕੀ ਦਾ ਜਿਹੜਾ husband ਹੈ ਹਰਵਿੰਦਰ ਸਿੰਘ, ਉਹਨੂੰ ਅਸੀਂ ਕਾਬੂ ਕਰ ਲਿਆ ਤੇ ਉਹਨੂੰ ਅਸੀਂ ਜੱਜ ਸਾਹਿਬ ਦੇ ਪੇਸ਼ ਕਰਾਂਗੇ ਤੇ ਰਿਮਾਂਡ ਲੈ ਕੇ ਉਸ ਤੋਂ ਅਗਲੀ ਪੁੱਛਗਿੱਛ ਕਰਾਂਗੇ।
ਜ਼ਿਕਰਯੋਗ ਹੈ ਕਿ ਕੁਝ ਦਿਨ ਪਹਿਲਾਂ ਅੰਮ੍ਰਿਤਸਰ 'ਚ ਇੱਕ ਪੁਲਿਸ ਮੁਲਾਜ਼ਮ ਤੇ ਉਸ ਦੇ ਪਰਿਵਾਰ ਵੱਲੋਂ ਆਪਣੀ ਨੂੰਹ ਦੇ ਨਾਲ ਦਰਿੰਦਗੀ ਦੀਆਂ ਸਾਰੀਆਂ ਹੱਦਾਂ ਪਾਰ ਕਰ ਉਸ ਨੂੰ ਮੌਤ ਦੇ ਘਾਟ ਉਤਾਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਲੋੜ ਹੈ ਦਾਜ ਦੇ ਲੋਭੀਆਂ ਤੇ ਸਖਤ ਕਾਰਵਾਈ ਕਰਕੇ ਅਜਿਹੀ ਮਿਸਾਲ ਕਾਇਮ ਕੀਤੀ ਜਾ ਸਕੇ ਤਾਂ ਕਿ ਫਿਰ ਕਿਸੇ ਵਿਆਹੁਤਾ ਨੂੰ ਅਜਿਹਾ ਦਰਦ ਨਾ ਸਹਿਣਾ ਪਵੇ। Faridkot ਤੋਂ ਜਗਤਾਰ ਦੋਸਾਂਝ, Jagbani ਟੀਵੀ।